ਕਿ ਵਿੱਦਿਆ, ਸਿੱਖਿਆ ਇੱਕ ਸ਼ੇਰਨੀ ਦਾ ਦੁੱਧ ਹੈ, ਜਿਹੜਾ ਉਹਨੂੰ ਪੀਊਗਾ ਉਹ ਦਹਾੜ ਮਾਰੂਗਾ, ਗਿਆਨ ਦੀ ਦਹਾੜ ਮਾਰੂਗਾ।
ਪੰਜਾਬ ਸਰਕਾਰ ਦਾ ਸਕੂਲ ਆਫ ਐਮੀਨੈਂਸ ਇੱਕ ਬਹੁਤ ਵੱਡਾ ਉਪਰਾਲਾ ਹੈ, ਜਿਸ ਨਾਲ ਹਰੇਕ ਵਰਗ ਦੇ ਵਿਦਿਆਰਥੀ ਨੂੰ ਇੱਕ ਉੱਚ ਦਰਜੇ ਦੀ ਸਿੱਖਿਆ ਪ੍ਰੋਵਾਈਡ ਹੋ ਰਹੀ ਹੈ। ਇਹਨਾਂ ਸਕੂਲਾਂ ਵਿੱਚ ਜ਼ੀਰੋ ਵੈਕੈਂਸੀ ਪਾਲਿਸੀ ਪੰਜਾਬ ਸਰਕਾਰ ਦੀ, ਕੋਈ ਵੀ ਸੀਟ ਅਧਿਆਪਕ ਦੀ ਖਾਲੀ ਨਹੀਂ ਰਹੂਗੀ।
ਸਾਨੂੰ ਬਹੁਤ ਹੀ ਵਧੀਆ ਸਪੋਰਟਸ ਫੈਸਿਲਿਟੀਜ਼ ਮਿਲੀਆਂ, ਜਿਸ ਦੇ ਵਿੱਚ ਸਾਨੂੰ ਬਹੁਤ ਹੀ ਵਧੀਆ ਬਾਸਕਟਬਾਲ ਕੋਰਟ ਮਿਲਾ ਹੈ ਅਤੇ ਸਾਨੂੰ ਬਹੁਤ ਹੀ ਵਧੀਆ ਬੈਡਮਿੰਟਨ ਕੋਰਟ ਮਿਲਿਆ ਹੈ।
ਸਾਡਾ ਸਕੂਲ ਇੱਕ ਪਹਿਲਾ ਸਕੂਲ ਹੈ ਜਿਸ ਦੇ ਵਿੱਚ ਓਪਨ ਥੀਏਟਰ ਵੀ ਬਣਿਆ ਹੋਇਆ ਹੈ, ਜਿੱਥੇ ਸਕੂਲ ਦੇ ਬਹੁਤ ਸਾਰੇ ਫੰਕਸ਼ਨਸ ਕੀਤੇ ਜਾਂਦੇ ਹਨ।
ਗਰੀਬੀ ਖਤਮ ਕਰਨ ਦਾ ਇੱਕੋ ਹੀ ਤਰੀਕਾ ਹੈ, ਗਰੀਬਾਂ ਦੇ ਜਵਾਕਾਂ ਨੂੰ ਪੜ੍ਹਾ ਦਿਓ ਤੇ ਪੜ੍ਹਾ ਕੇ ਉਹਨਾਂ ਨੂੰ ਨੌਕਰੀਆਂ ਦੇ ਦਿਓ, ਉਹ ਗਰੀਬੀਆਂ ਚੱਕਣਗੇ ਉਹਨਾਂ ਦੇ ਘਰਾਂ ਦੀਆਂ।
ਲਾਓ ਰੁੱਖ ਤੇ ਪਾਓ ਸੁੱਖ, ਵਾਤਾਵਰਣ ਬਚਾਉਣ ਦੇ ਲਈ ਜੱਜ ਸਾਹਿਬਾਨਾਂ ਦਾ ਵਿਸ਼ੇਸ਼ ਉਪਰਾਲਾ ਸਾਹਮਣੇ ਆਇਆ ਹੈ। ਦਰਅਸਲ ਪੰਜਾਬ ਦੇ ਵਿੱਚ ਅੱਜ ਵੱਖ-ਵੱਖ ਥਾਵਾਂ ਤੇ ਜੱਜ ਸਾਹਿਬਾਨਾਂ ਦੇ ਵੱਲੋਂ ਪੌਦੇ ਲਗਾਏ ਜਾ ਰਹੇ ਨੇ। ਦਰਅਸਲ ਇਹ ਸਭ ਕੁਝ ਕੀਤਾ ਜਾ ਰਿਹਾ ਵਾਤਾਵਰਣ ਨੂੰ ਬਚਾਉਣ ਦੇ ਲਈ, ਕਿਉਂਕਿ ਲਗਾਤਾਰ ਪ੍ਰਦੂਸ਼ਣ ਵੱਧਦਾ ਜਾ ਰਿਹਾ ਹੈ ਤੇ ਇਸ ਸਭ ਦੇ ਵਿਚਕਾਰ ਵਾਤਾਵਰਣ ਦੀ ਹਾਲਤ ਖਰਾਬ ਹੁੰਦੀ ਨਜ਼ਰ ਆ ਰਹੀ ਹੈ। ਲੇਕਿਨ ਹੁਣ Punjab State Legal Service Authority ਦੇ ਵੱਲੋਂ ਇੱਕ ਜੱਜ ਇੱਕ ਪੌਦਾ ਮਿਸ਼ਨ ਦੀ ਸ਼ੁਰੂਆਤ ਕੀਤੀ ਗਈ ਹੈ। ਇਸੇ ਤਹਿਤ ਮੋਗਾ ਜ਼ਿਲ੍ਹੇ ਦੇ ਲਗਭਗ 16 ਜੱਜਾਂ ਨੇ ਮੋਗਾ ਦੇ ਇੰਚਾਰਜ ਜ਼ਿਲ੍ਹਾ ਸੈਸ਼ਨ ਜੱਜ ਬੀਸ਼ਨ ਸਰੂਪ ਦੀ ਅਗਵਾਈ ਹੇਠ ਕਈ ਰੁੱਖ ਲਗਾਏ। ਇਸ ਮੌਕੇ ਇੰਚਾਰਜ ਜ਼ਿਲ੍ਹਾ ਸੈਸ਼ਨ ਜੱਜ ਬੀਸ਼ਨ ਸਰੂਪ, ਮੈਡਮ ਕਿਰਨ ਜੋਤੀ, ਵਧੀਕ ਜ਼ਿਲ੍ਹਾ ਸੈਸ਼ਨ ਜੱਜ ਰਵੀ ਇੰਦਰ ਕੌਰ ਸੰਧੂ ਆਦਿ ਨੇ ਕਿਹਾ ਕਿ ਮੌਜੂਦਾ ਸਮੇਂ ਵਿੱਚ ਵਾਤਾਵਰਣ ਪ੍ਰਦੂਸ਼ਿਤ ਹੋਣ ਦਾ ਮੁੱਖ ਕਾਰਨ ਰੁੱਖਾਂ ਦੀ ਲਗਾਤਾਰ ਕਟਾਈ ਹੈ ਤੇ ਜੇਕਰ ਰੁੱਖਾਂ ਨੂੰ ਇਸੇ ਤਰ੍ਹਾਂ ਕੱਟਿਆ ਜਾਂਦਾ ਰਿਹਾ ਤਾਂ ਸਾਡੇ ਲਈ ਆਕਸੀਜਨ ਪ੍ਰਾਪਤ ਕਰਨਾ ਵੀ ਮੁਸ਼ਕਿਲ ਹੋ ਜਾਵੇਗਾ। ਇਸ ਲਈ ਸਾਨੂੰ ਵੱਧ ਤੋਂ ਵੱਧ ਰੁੱਖ ਲਗਾਉਣ ਦੀ ਲੋੜ ਹੈ। ਉਹਨਾਂ ਕਿਹਾ ਕਿ ਅੱਜ ਅਸੀਂ ਇੱਥੇ ਰੁੱਖ ਲਗਾਏ ਹਨ ਅਤੇ ਸਾਰੇ ਜੱਜਾਂ ਨੇ ਵੀ ਸਹੁੰ ਚੁੱਕੀ ਹੈ। ਉਹਨਾਂ ਕਿਹਾ ਕਿ ਜਦੋਂ ਤੱਕ ਅਸੀਂ ਇੱਥੇ ਤਾਇਨਾਤ ਹਾਂ ਤਾਂ ਅਸੀਂ ਇਹਨਾਂ ਰੁੱਖਾਂ ਦੀ ਦੇਖਭਾਲ ਕਰਾਂਗੇ ਤੇ ਜਦੋਂ ਸਾਡੀ ਇੱਥੋਂ ਦੀ ਪੋਸਟਿੰਗ ਵੀ ਹੋ ਜਾਵੇਗੀ ਤਾਂ ਵੀ ਇੱਥੇ ਅਸੀਂ ਇਹਨਾਂ ਰੁੱਖਾਂ ਦੀ ਦੇਖਭਾਲ ਦੇ ਲਈ ਆਉਂਦੇ ਰਹਾਂਗੇ। ਇੱਥੋਂ ਤੱਕ ਕਿ ਜੇਕਰ ਕਿਸੇ ਹੋਰ ਦੀ ਪੋਸਟਿੰਗ ਵੀ ਉਹਨਾਂ ਦੀ ਥਾਂ ਤੇ ਹੁੰਦੀ ਹੈ ਤਾਂ ਉਹਨਾਂ ਦੇ ਵੱਲੋਂ ਵੀ ਇਹਨਾਂ ਪੌਦਿਆਂ ਦੀ ਦੇਖਭਾਲ ਕੀਤੀ ਜਾਵੇਗੀ। ਇਸ ਦੇ ਨਾਲ ਹੀ ਉਹਨਾਂ ਜਨਤਾ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਵੀ ਵਿਗੜ ਰਹੇ ਵਾਤਾਵਰਣ ਦੀ ਵੱਧ ਚੜ੍ਹ ਕੇ ਖਿਆਲ ਰੱਖਣ।
ਵੱਧ ਤੋਂ ਵੱਧ ਰੁੱਖ ਲਗਾਉਣ ਤਾਂ ਜੋ ਖੁਸ਼ੀਆਂ ਭਰਾ ਭਵਿੱਖ ਅਸੀਂ ਦੇਖ ਸਕੀਏ।
ਸਰ, ਗਲੋਬਲ ਵਾਰਮਿੰਗ ਬਹੁਤ ਵੱਧ ਗਈ ਹੈ, ਅਸੀਂ ਇਸ ਚੀਜ਼ ਨੂੰ ਐਡਮਿਟ ਕਰਦੇ ਹਾਂ, ਪਰ ਇਹ ਜਿਹੜੇ ਪੇੜ ਲਗਾਉਣ ਦਾ ਸਾਨੂੰ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ, ਸਾਨੂੰ ਇਹ ਹਰ ਵਾਰ ਦਿਨ ਨਹੀਂ ਦੇਖਣਾ ਚਾਹੀਦਾ ਕਿ ਐਨਵਾਇਰਮੈਂਟ ਡੇ ਆ ਗਿਆ ਤਾਂ ਅਸੀਂ ਫੇਰ ਸ਼ੁਰੂ ਕਰੀਏ। ਜਿੱਥੇ ਮੌਕਾ ਮਿਲੇ, ਆਪਣੇ ਘਰ ਬਾਹਰ ਆਲੇ ਦੁਆਲੇ ਜਿੱਥੇ ਪੇੜ ਲਗਾ ਸਕਦੇ ਹਾਂ, ਉੱਥੇ ਉਹਨਾਂ ਨੂੰ ਜੇ ਲੱਗੇ ਹੋਏ ਨੇ ਉਹਨਾਂ ਦੀ ਦੇਖਭਾਲ ਕਰੀਏ। ਉਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ। ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹ ਸੁਨੇਹਾ ਜਾਏਗਾ ਕਿ ਲਾਓ ਰੁੱਖ ਤੇ ਪਾਓ ਸੁੱਖ। Thank you.
ਬਿਲਕੁਲ ਠੀਕ ਹੈ ਤੁਸੀਂ। ਅੱਜ ਐਨਵਾਇਰਮੈਂਟ ਡੇ ਤੇ ਸਵੇਰੇ ਸਵੇਰੇ ਇੱਕ ਬੜਾ ਹੀ ਖੂਬਸੂਰਤ ਕੰਮ ਕਰਨ ਦਾ ਮੌਕਾ ਮਿਲਿਆ। ਪੰਜਾਬ ਸਟੇਟ ਲੀਗਲ ਸਰਵਿਸਿਜ਼ ਅਥਾਰਟੀ ਵੱਲੋਂ ਮਿਸ਼ਨ ਵਨ ਜੱਜ ਵਨ ਟਰੀ ਦੇ ਤਹਿਤ ਅਸੀਂ ਅੱਜ ਸਾਰੇ ਆਫੀਸਰਸ ਨੇ ਇੱਥੇ ਤਰ੍ਹਾਂ ਤਰ੍ਹਾਂ ਦੇ ਬੂਟੇ ਲਗਾਏ ਨੇ ਔਰ ਇੱਕ ਪਲੇਜ ਲਈ ਹੈ ਕਿ ਅਸੀਂ ਇਹਨਾਂ ਨੂੰ ਸਿਰਫ ਲਗਾਉਣਾ ਹੀ ਨਹੀਂ ਹੈ, ਇਸ ਨੂੰ ਅਸੀਂ ਰਾਖੀ ਵੀ ਕਰਨੀ ਹੈ, ਵੱਡੇ ਕਰਨਾ ਹੈ ਤਾਂ ਕਿ ਜੋ ਆਉਣ ਵਾਲੀ ਪੀੜ੍ਹੀ ਹੈ ਉਸ ਦੇ ਇਹ ਕੰਮ ਆ ਸਕਣ। ਇੰਨੀ ਗਰਮੀ ਹੋ ਰਹੀ ਹੈ ਗਲੋਬਲ ਵਾਰਮਿੰਗ ਕਰਕੇ, ਹਰ ਇੱਕ ਬੰਦੇ ਨੂੰ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਨੇ, ਉਹਨਾਂ ਦੀ ਰਾਖੀ ਕਰਨੀ ਚਾਹੀਦੀ ਹੈ, ਉਹਨਾਂ ਨੂੰ ਪਾਲਣਾ ਚਾਹੀਦਾ ਹੈ। ਫਰੂਟ ਵਾਲੇ ਬੂਟੇ ਨੇ, ਉਹ ਵੀ ਬਹੁਤ ਜ਼ਰੂਰੀ ਨੇ, ਛਾਂ ਲਈ ਬਹੁਤ ਜ਼ਰੂਰੀ ਨੇ ਰੁੱਖ ਆਪਣੇ ਲਾਈਫ ਦੇ ਵਿੱਚ। ਸੋ ਅੱਜ ਅਸੀਂ ਪਲੇਜ ਲਈ ਹੈ ਕਿ ਇਹਨਾਂ ਬੂਟਿਆਂ ਦੀ ਤਾਂ ਜੋ ਅਸੀਂ ਲਗਾਏ ਨੇ ਉਹ ਰਾਖੀ ਕਰਨੀ ਹੈ, ਬਟ ਅੱਗੋਂ ਜਿੱਥੇ ਅਸੀਂ ਜਾਵਾਂਗੇ, ਜੋ ਉੱਥੇ ਦੇ ਆਫੀਸਰਸ ਨੇ ਬੂਟੇ ਲਗਾਏ ਹੋਣਗੇ, ਉਹਨਾਂ ਦੀ ਟੇਕ ਕੇਅਰ ਵੀ ਅਸੀਂ ਉਸ ਇਸ ਇਹ ਅਸਾਂ ਤੇ ਗਏ ਨੇ, ਉਹ ਗਏ ਨੇ, ਉਹ ਹੈਂਡਓਵਰ ਕਰਾਂਗੇ ਤੇ ਉਹ ਸਾਡੇ ਲਗਾਏ ਹੋਏ ਬੂਟਿਆਂ ਦੀ ਇੱਥੇ ਰਾਖੀ ਕਰਨਗੇ। ਇਹੀ ਅੱਜ ਦਾ ਸਾਡਾ ਮਕਸਦ ਹੈ। ਸੋ ਹਰ ਇੱਕ ਵਿਅਕਤੀ ਨੂੰ ਮੈਂ ਇਹੀ ਅਪੀਲ ਕਰਦੀ ਹਾਂ ਕਿ ਆਪਣੇ ਤੋਂ ਵੱਧ ਰੁੱਖ ਲਗਾ ਸਕਦਾ ਹੈ ਉਹ ਲਗਾਏ। ਇਸ ਦੇ ਲਈ ਜ਼ਰੂਰ ਕਿ ਇਨਵਾਇਰਮੈਂਟ ਡੇ ਦੀ ਅਸੀਂ ਵੇਟ ਕਰਨੀ ਹੈ। ਇਹ ਕਦੇ ਵੀ ਟਾਈਮ ਕਿਸੇ ਵੀ ਜਗ੍ਹਾ ਤੇ।
ਇਹ ਉਪਰਾਲਾ ਸਾਡੇ ਮਾਨਯੋਗ ਚੇਅਰਮੈਨ ਦੀ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਦੇ ਜਸਟਿਸ ਹੋਨਰੇਬਲ ਜਸਟਿਸ ਸੂਰਿਆਕਾਂਤ ਜੀ, ਜੱਜ ਸੁਪਰੀਮ ਕੋਰਟ ਅਤੇ National State Legal Service Authority ਦੇ ਚੇਅਰਮੈਨ ਜਸਟਿਸ ਦੀਪਕ ਸਿੱਬਲ, ਜੱਜ ਪੰਜਾਬ ਅਤੇ ਹਰਿਆਣਾ ਕੋਰਟ ਅਤੇ ਇੱਥੋਂ ਮੋਗਾ ਸਟੇਟ ਦੀ ਲੀਗਲ ਸਰਵਿਸ ਅਥਾਰਟੀ ਦੇ ਸਾਰੇ ਜੁਡੀਸ਼ੀਅਲ ਮੈਂਬਰ ਵੱਲੋਂ ਅੱਜ ਅਸੀਂ ਇੱਥੇ ਰੁੱਖ ਲਾਉਣ ਲਈ ਇਕੱਠੇ ਹੋਏ ਹਾਂ, ਜੋ ਕਿ ਇਹ ਵਾਤਾਵਰਨ ਨੂੰ ਸ਼ੁੱਧ ਕਰਨ ਲਈ ਇਹ ਅਸੀਂ ਅੱਜ ਗੁਰੂ ਨਾਨਕ ਕਾਲਜ ਦੇ ਵਿੱਚ ਮੈਡਮ ਪ੍ਰਿੰਸੀਪਲ ਜਿੰਦਰ ਕੌਰ ਦੇ ਸਹਿਯੋਗ ਨਾਲ ਰੁੱਖ ਅਰਪਣ ਕੀਤੇ ਹੈ ਅਤੇ ਅਸੀਂ ਕਮਿਟਮੈਂਟ ਵੀ ਕੀਤੀ ਹੈ ਕਿ ਇਹ ਰੁੱਖ ਜਿਹੜੇ ਲਾਏ ਹੈ ਇਹਨਾਂ ਦੀ ਦੇਖਭਾਲ ਕਰਾਂਗੇ ਅਤੇ ਇਸ ਤੋਂ ਬਾਅਦ ਸਾਡੀ ਟ੍ਰਾਂਸਫਰ ਤੋਂ ਬਾਅਦ ਇਹ ਰੁੱਖ ਜਿਹੜੇ ਹੈ ਸਾਡੇ ਆਉਣ ਵਾਲੇ ਸਕਸੈਸਰ ਹੈ ਉਹਨਾਂ ਦੀ ਜ਼ਿੰਮੇਵਾਰੀ ਸੌਂਪ ਕੇ ਜਾਵਾਂਗੇ। ਤੇ ਇਹ ਜਿਹੜੇ ਰੁੱਖ ਅਸੀਂ ਲਗਾਏ ਆ, ਇਹ ਬਹੁਤ ਹੀ ਵਾਤਾਵਰਨ ਨੂੰ ਜਿਹੜਾ ਅੱਜ ਕੱਲ੍ਹ ਗੰਧਲਾ ਹੋ ਰਿਹਾ, ਪ੍ਰਦੂਸ਼ਣ ਫੈਲਿਆ ਹੈ, ਇਹ ਇਹਨਾਂ ਦੀ ਜ਼ਰੂਰਤ ਹੈ, ਆਕਸੀਜਨ ਦੀ ਜ਼ਰੂਰਤ ਹੈ ਦਰਖਤਾਂ ਕਰਕੇ। ਇਹ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਦੀ ਰਹਿਨੁਮਾਈ ਹੇਠ ਇਹ ਉਪਰਾਲਾ ਕੀਤਾ ਗਿਆ, ਜੋ ਕਿ ਅਸੀਂ ਇਹ ਬਹੁਤ ਵਧੀਆ ਉਪਰਾਲਾ ਹੈ ਉਹਨਾਂ ਦਾ, ਹੋਨਰੇਬਲ ਜਸਟਿਸ ਸੂਰਿਆਕਾਂਤ ਜੀ ਦਾ ਤੇ ਜਸਟਿਸ ਦੀਪਕ ਮਿੱਤਲ ਜੀ ਦਾ। ਤੇ ਇਸ ਲਈ ਇਹ ਅੱਜ ਸਾਰਿਆਂ ਨੇ ਇਕੱਠੇ ਹੋ ਕੇ ਪੌਦੇ ਲਗਾਏ ਹਨ ਤੇ ਅਸੀਂ ਇਹਨਾਂ ਦੀ ਦੇਖਭਾਲ ਕਰਾਂਗੇ।